ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਇਸ ਸਮੇਂ ਠੱਗਿਆ ਮਹਿਸੂਸ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਬਲਕੌਰ ਸਿੰਘ ਇਸ ਵੇਲੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਖਫਾ ਨੇ। ਬਠਿੰਡਾ ਸੀਟ ਦੀ ਚਰਚਾ ਸੀ ਔਰ ਚਰਚਾਵਾਂ ਇੱਥੋਂ ਤੱਕ ਪਹੁੰਚ ਗਈਆਂ ਸੀ ਕਿ ਜਿਵੇਂ ਸਾਰਾ ਪਰਿਵਾਰ ਕਾਂਗਰਸ ਦੇ ਨਾਲ ਜੁੜਿਆ ਹੋਇਆ, ਉਸੇ ਤਰ੍ਹਾਂ ਬਲਕੌਰ ਸਿੰਘ ਹੁਣ ਕਾਂਗਰਸ ਨਾਲ ਰਲ ਕੇ ਐਮਪੀ ਦੀ ਇਲੈਕਸ਼ਨ ਲੜਨਾ ਚਾਹੁੰਦੇ ਨੇ। ਔਰ ਉਸ ਵੇਲੇ ਚਰਚਾਵਾਂ ਚੱਲੀਆਂ ਸੀ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਬਲਕੌਰ ਸਿੰਘ ਨੂੰ ਕਾਂਗਰਸ ਉਮੀਦਵਾਰ ਐਲਾਨ ਸਕਦੀ ਹੈ, ਪਰ ਅੰਤ ਦੇ ਵਿੱਚ ਹੋਇਆ ਕੀ, ਜੀਤ ਮਹਿੰਦਰ ਸਿੱਧੂ ਗੇਮ ਪਲੇ ਦੇ ਵਿੱਚ ਆ ਗਏ। ਅਮਰਿੰਦਰ ਸਿੰਘ ਰਾਜਾ ਵੜਿੰਗ ਆਪ ਸੀਟ ਲੈਣ ਲੱਗਿਆਂ ਫਿਸਲ ਗਏ, ਉਹਨਾਂ ਦੇ ਧਰਮ ਪਤਨੀ ਸੀਟ ਨਹੀਂ ਲੈ ਸਕੇ। ਜੀਤ ਮਹਿੰਦਰ ਸਿੱਧੂ ਗੇਮ ਪਲੇ 'ਚ ਆ ਗਏ ਔਰ ਰਾਜਾ ਵੜਿੰਗ ਖੜੇ ਵੇਖਦੇ ਰਹਿ ਗਏ। ਪਰ ਦੂਜੀ ਵੱਡੀ ਗੱਲ ਹੈ ਕਿ ਰਾਜਾ ਵੜਿੰਗ ਦੀ ਆਪਣੀ ਸੀਟ ਤਾਂ ਗਈ, ਉਹਨਾਂ ਦੀ ਧਰਮ ਪਤਨੀ ਦੀ ਸੀਟ ਤਾਂ ਗਈ, ਪਰ ਉਹ ਬਲਕੌਰ ਸਿੰਘ ਦੇ ਨਾਲ ਅਸਥਾਈ ਰੂਪ ਦੇ ਵਿੱਚ, ਅਸਿੱਧੇ ਰੂਪ ਦੇ ਵਿੱਚ ਕੀਤਾ ਵਾਅਦਾ ਵੀ ਪੂਰ ਨਹੀਂ ਸਕੇ। ਇਦਾਂ ਤਾਂ ਕਿਹਾ ਜਾ ਰਿਹਾ ਕਿ ਜਦੋਂ ਵੀ ਬਲਕੌਰ ਸਿੰਘ ਦੇ ਚੋਣ ਲੜਨ ਬਾਰੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੁੱਛਿਆ ਗਿਆ ਹੁਣ ਤੱਕ, ਤੇ ਉਸ ਵੇਲੇ ਇਹੀ ਗੱਲਾਂ ਸਾਹਮਣੇ ਆਈਆਂ, ਇਹੀ ਬਿਆਨ ਸਾਹਮਣੇ ਆਇਆ ਕਿ ਜੇ ਪਰਿਵਾਰ ਚਾਹੇ ਤਾਂ ਉਹ ਚੋਣ ਲੜ ਸਕਦਾ ਹੈ, ਕਾਂਗਰਸ ਪਾਰਟੀ ਹਸੀ ਖੁਸ਼ੀ। ਔਰ ਅੱਗਿਓਂ ਇਹੀ ਬਿਆਨ ਸਾਹਮਣੇ ਆਇਆ ਕਿ ਜੇ ਪਰਿਵਾਰ ਚਾਹੇ ਤਾਂ ਕੋਈ ਵੀ ਮੈਂਬਰ ਚੋਣ ਲੜ ਸਕਦਾ ਆ, ਕਾਂਗਰਸ ਪਾਰਟੀ ਉਹਨਾਂ ਨੂੰ ਹਸੀ ਖੁਸ਼ੀ ਉਮੀਦਵਾਰ ਬਣਾਉਣ ਨੂੰ ਤਿਆਰ ਹੈ। ਪਰ ਜਦੋਂ ਸਮਾਂ ਆਇਆ ਉਸ ਵੇਲੇ ਕੁਝ ਹੋਰ ਹੀ ਹੁੰਦਾ ਨਜ਼ਰ ਆਇਆ। ਹਾਲਾਂਕਿ ਚਰਚਾਵਾਂ ਦੱਸਦੀਆਂ ਨੇ ਕਿ ਜੇ ਇਹ ਸੀਟ ਅਮਰਿੰਦਰ ਸਿੰਘ ਰਾਜਾ ਵੜਿੰਗ ਲੈ ਲੈਂਦੇ ਜਾਂ ਇਹ ਦਾਅਵੇਦਾਰੀ ਅੰਮ੍ਰਿਤਾ ਵੜਿੰਗ ਦੇ ਪਾਸ ਚਲੇ ਜਾਂਦੀ ਤਾਂ ਬਲਕੌਰ ਸਿੰਘ ਨੂੰ ਇੰਨਾ ਗੁੱਸਾ ਨਾ ਮਹਿਸੂਸ ਹੁੰਦਾ, ਉਹਨਾਂ ਨੂੰ ਇੰਨੀ ਨਿਰਾਸ਼ਾ ਨਾ ਹੁੰਦੀ। ਪਰ ਇਸ ਵੇਲੇ ਜਦੋਂ ਬਾਹਰੀ ਕਿਸੇ ਬੰਦੇ ਨੂੰ ਉਮੀਦਵਾਰੀ ਦੇ ਦਿੱਤੀ, ਉਸ ਨੂੰ ਜਿਹੜਾ ਅਜੇ 6-7 ਮਹੀਨੇ ਪਹਿਲਾਂ ਕਾਂਗਰਸ ਦੇ ਵਿੱਚ ਵਾਪਸ ਆਇਆ, ਉਦੋਂ ਕਿਤੇ ਨਾ ਕਿਤੇ ਬਲਕੌਰ ਸਿੰਘ ਕਹਿੰਦੇ ਠੱਗਿਆ ਮਹਿਸੂਸ ਕਰ ਰਹੇ। ਜਾਣਕਾਰੀ ਮੁਤਾਬਕ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਨਾਲ ਪ੍ਰਤਾਪ ਬਾਜਵਾ ਜਿਹੜੇ ਨੇ, ਉਹ ਬਲਕੌਰ ਸਿੰਘ ਦੇ ਘਰ ਜਾਣਗੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਅੱਜ ਉਹਨਾਂ ਦੇ ਘਰ ਜਾ ਕੇ ਮੁਲਾਕਾਤ ਕੀਤੀ ਜਾਵੇਗੀ, ਪਰ ਕੀ ਇਹਨਾਂ ਹਾਲਾਤਾਂ ਦੇ ਵਿੱਚ ਬਲਕੌਰ ਸਿੰਘ ਹੁਣ ਭਰੋਸਾ ਕਰ ਸਕਣਗੇ ਉਹਨਾਂ ਦੇ ਉੱਤੇ? ਸਿੱਧੂ ਮੂਸੇਵਾਲੇ ਨੇ ਕਾਂਗਰਸ ਦੇ ਨਾਲ ਰਲ ਕੇ ਵਿਧਾਨ ਸਭਾ ਚੋਣ ਲੜੀ ਸੀ। ਉਹਨਾਂ ਦੇ ਮਾਤਾ ਜੀ, ਸਿੱਧੂ ਮੂਸੇਵਾਲੇ ਦੇ ਮਾਤਾ, ਉਹ ਕਾਂਗਰਸ ਦੇ ਸਰਪੰਚ ਨੇ, ਕਾਂਗਰਸ ਪਾਰਟੀ ਦੇ ਨਾਲ ਤਾਲੁਕ ਰੱਖਦੇ ਨੇ। ਔਰ ਬਲਕੌਰ ਸਿੰਘ ਹੁਣ ਕਾਂਗਰਸ ਦੇ ਨਾਲ ਖਾਸਾ ਰਸੂਖ ਰੱਖਦੇ ਸੀ, ਰਿਸ਼ਤਾ ਖਾਸਾ ਮਜ਼ਬੂਤ ਹੋ ਰਿਹਾ ਸੀਗਾ। ਰਾਜਾ ਵੜਿੰਗ ਦੇ ਨਾਲ ਉਹਨਾਂ ਦਾ ਜਿਹੜੇ ਗੱਲਬਾਤ ਦਾ ਦੌਰ ਸੀਗਾ, ਜਿਹੜਾ ਉਹਨਾਂ ਦਾ ਰਿਸ਼ਤਾ ਸੀਗਾ, ਹੌਲੀ-ਹੌਲੀ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ ਸੀ, ਜਿਸ ਤੋਂ ਇਹੀ ਪ੍ਰਮਾਣ ਸੀ ਕਿ ਬਲਕੌਰ ਸਿੰਘ ਵੀ ਚਾਹੁੰਦੇ ਨੇ ਕਿ ਕਾਂਗਰਸ ਨਾਲ ਰਲ ਕੇ ਚੋਣ ਲੜੀ ਜਾ ਸਕੇ। ਪਰ ਅੰਤ ਵਿੱਚ ਆ ਕੇ ਸੀਟ ਕਿਸੇ ਹੋਰ ਨੂੰ ਦੇ ਦਿੱਤੀ ਗਈ, ਜਿਸ ਤੋਂ ਬਾਅਦ ਬਲਕੌਰ ਸਿੰਘ ਇਸ ਵੇਲੇ ਕਹਿੰਦੇ ਠੱਗਿਆ ਮਹਿਸੂਸ ਕਰ ਰਹੇ ਨੇ। ਪਰ ਇੱਥੇ ਇੱਕ ਹੋਰ ਨੈਰੇਟਿਵ ਸਾਹਮਣੇ ਆਉਂਦਾ। ਚਰਨਜੀਤ ਸਿੰਘ ਚੰਨੀ ਆਪ ਇਸ ਗੱਲ ਦਾ ਦਾਅਵਾ ਕਰ ਚੁੱਕੇ ਨੇ ਕਿ ਕਾਂਗਰਸ ਦਾ ਪੰਜਾਬ ਪ੍ਰਧਾਨ ਖੇਡਾਂ ਬਹੁਤ ਖੇਡਦਾ। ਇਹਨਾਂ ਖੇਡਾਂ ਦਾ ਹੀ ਸ਼ਿਕਾਰ ਹਾਲ ਹੀ ਦੇ ਵਿੱਚ ਜਾਣਕਾਰੀ ਮੁਤਾਬਕ ਸੁਖਜਿੰਦਰ ਰੰਧਾਵਾ ਬਣੇ ਨੇ।
ਇਹਨਾਂ ਖੇਡਾਂ ਦਾ ਹੀ ਸ਼ਿਕਾਰ ਭਾਰਤ ਭੂਸ਼ਣ ਆਸ਼ੂ ਬਣ ਸਕਦੇ ਨੇ, ਇਹਨਾਂ ਖੇਡਾਂ ਦਾ ਹੀ ਸ਼ਿਕਾਰ ਪ੍ਰਗਟ ਸਿੰਘ ਵੀ ਕਹਿੰਦੇ ਬਣੇ ਨੇ ਔਰ ਇਸੇ ਦੇ ਵਿੱਚ ਹੁਣ ਬਲਕੌਰ ਸਿੰਘ ਵੀ ਕਹਿੰਦੇ ਟੰਗੇ ਜਾ ਚੁੱਕੇ ਨੇ। ਜੇ ਗੱਲ ਕਰੀਏ ਸੁਖਜਿੰਦਰ ਰੰਧਾਵਾ ਦੀ, ਤੇ ਰਾਜਸਥਾਨ ਬੈਠਿਆਂ ਨੂੰ ਫੋਨ ਕਰਵਾ ਦਿੱਤਾ ਗਿਆ ਜਾਣਕਾਰੀ ਮੁਤਾਬਕ ਕਿ ਆ ਕੇ ਗੁਰਦਾਸਪੁਰ ਹਲਕਾ ਸਾਂਭੋ, ਉੱਥੋਂ ਇਲੈਕਸ਼ਨ ਲੜੋ। ਔਰ ਕਿਹਾ ਗਿਆ ਕਿ ਸੁਖਜਿੰਦਰ ਰੰਧਾਵਾ ਗੁਰਦਾਸਪੁਰ ਤੋਂ ਜਾਂ ਮਾਝੇ ਖੇਤਰ ਦੇ ਵਿੱਚ ਬੜੇ ਧਾਕੜ ਅਤੇ ਲੋਕਪ੍ਰਿਯ ਨੇਤਾ ਹੈਗੇ ਨੇ, ਲੀਡਰ ਹੈਗੇ ਨੇ, ਜਿਸ ਕਰਕੇ ਇਹ ਉਸ ਸੀਟ ਦੇ ਉੱਤੇ ਬਿਹਤਰ ਚੋਣ ਲੜ ਸਕਦੇ ਨੇ। ਖੈਰ, ਪ੍ਰਤਾਪ ਬਾਜਵਾ ਦੇ ਉੱਤੇ ਕਿਉਂ ਸਵਾਲ ਨਹੀਂ ਖੜ੍ਹਾ ਕੀਤਾ ਗਿਆ ਉਸ ਵੇਲੇ ਕਿ ਕਿਉਂ ਪ੍ਰਤਾਪ ਬਾਜਵਾ ਰਸੂਖਦਾਰ ਲੀਡਰ ਨਹੀਂ, ਪ੍ਰਤਾਪ ਬਾਜਵਾ ਤਾਕਤਵਰ ਲੀਡਰ ਨਹੀਂ? ਤਾਂ ਸੁਖਜਿੰਦਰ ਰੰਧਾਵਾ ਦੇ ਮੁਕਾਬਲਤਨ ਜੇ ਪ੍ਰਤਾਪ ਬਾਜਵਾ ਕੁਝ ਵੀ ਨਹੀਂ, ਤੇ ਪ੍ਰਤਾਪ ਬਾਜਵਾ ਨੂੰ ਫਿਰ ਲੀਡਰ ਆਪੋਜੀਸ਼ਨ ਕਿਉਂ ਬਣਾਇਆ ਗਿਆ? ਪ੍ਰਤਾਪ ਬਾਜਵਾ ਇਸ ਗੱਲ ਦਾ ਕਿਉਂ ਦਾਅਵਾ ਕਰਦੇ ਨੇ ਕਿ ਉਹ ਸੀਐਮ ਬਣਦੇ ਬਣਦੇ ਰਹਿ ਗਏ? ਫਿਰ ਤਾਂ ਇਹ ਗੱਲ ਸੁਖਜਿੰਦਰ ਰੰਧਾਵਾ ਨੂੰ ਕਰਨੀ ਚਾਹੀਦੀ ਹੈ। ਖੈਰ, ਇਹ ਗੱਲਾਂ ਸੁਖਜਿੰਦਰ ਰੰਧਾਵਾ ਤੱਕ ਸੀਮਿਤ ਨੇ। ਔਰ ਦੂਜੇ ਪਾਸੇ ਪ੍ਰਗਟ ਸਿੰਘ ਬਾਰੇ ਵੀ ਕਹਿੰਦੇ ਇਹੀ ਗੱਲ ਚੱਲ ਰਹੀ ਸੀ ਕਿ ਪ੍ਰਗਟ ਸਿੰਘ ਨੇ ਕਿਹਾ ਸੀ ਕਿ ਲੁਧਿਆਣੇ ਤੋਂ ਜਾਂ ਅਨੰਦਪੁਰ ਸਾਹਿਬ ਤੋਂ ਚੋਣ ਲੜ ਸਕਦਾ ਕਿਉਂਕਿ ਇੱਥੇ ਮੈਂ ਸਟਰੋਂਗ ਆ, ਔਰ ਜੇ ਨਹੀਂ ਕੋਈ ਬੰਦਾ ਮਿਲਦਾ, ਕੋਈ ਲੀਡਰ ਮਿਲਦਾ, ਤਾਂ ਮੈਨੂੰ ਉਰੇ ਉਤਾਰ ਦਿਓ। ਪਰ ਉਸ ਵੇਲੇ ਵੀ ਕਿਸੇ ਹੋਰ ਹਲਕੇ ਤੋਂ ਉਮੀਦਵਾਰੀ ਕਰਨ ਦੀ ਕਾਲ ਜਿਹੜੀ ਆ ਉਹ ਸੂਤਰਾਂ ਮੁਤਾਬਕ ਪ੍ਰਗਟ ਸਿੰਘ ਨੂੰ ਕਰਵਾ ਦਿੱਤੀ ਗਈ, ਜਿਸ ਤੋਂ ਬਾਅਦ ਪ੍ਰਗਟ ਸਿੰਘ ਨੇ ਮਨਾ ਕਰ ਦਿੱਤਾ। ਖੈਰ, ਇਹ ਹਾਲਾਤ ਫਿਲਹਾਲ ਕਾਂਗਰਸ ਪਾਰਟੀ ਦੇ ਅੰਦਰ ਚੱਲਦੇ ਪਏ ਨੇ। ਚਰਨਜੀਤ ਸਿੰਘ ਚੰਨੀ ਆਪ ਕਹਿ ਚੁੱਕੇ ਨੇ ਕਿ ਭਾਈ ਸਾਡਾ ਪ੍ਰਧਾਨ ਖੇਡਾਂ ਬਹੁਤ ਖੇਡਦਾ ਔਰ ਇਹਨਾਂ ਖੇਡਾਂ ਦਾ ਸ਼ਿਕਾਰ ਹੁਣ ਲੱਗਦਾ ਬਲਕੌਰ ਸਿੰਘ ਹੋ ਗਏ ਨੇ। ਹਾਲਾਂਕਿ ਅੱਜ ਜਾ ਕੇ ਬਲਕੌਰ ਸਿੰਘ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਬਲਕੌਰ ਸਿੰਘ ਨੂੰ ਅੱਜ ਮਿਲ ਸਕਦੇ ਨੇ। ਜੀਤ ਮਹਿੰਦਰ ਸਿੱਧੂ ਦੀ ਉਮੀਦਵਾਰੀ ਬਲਕੌਰ ਸਿੰਘ ਦੇ ਅੰਦਰ ਖੰਜਰ ਵਾਂਗ ਚੁਭੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਬਲਕੌਰ ਸਿੰਘ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਸਕਦੇ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਫਾਈਲਾਂ ਤਿਆਰ ਹੋ ਰਹੀਆਂ ਨੇ ਔਰ ਸੂਤਰਾਂ ਮੁਤਾਬਕ ਇਹ ਵੀ ਜਾਣਕਾਰੀ ਸੀ ਕਿ ਬਲਕੌਰ ਸਿੰਘ ਨੂੰ ਸਮਰਥਨ ਵੀ ਕਾਂਗਰਸ ਪਾਰਟੀ ਦੇ ਸਕਦੀ ਸੀ, ਪਰ ਹੁਣ ਤਾਂ ਆਪਣਾ ਹੀ ਉਮੀਦਵਾਰ ਖੜ੍ਹਾ ਕਰ ਦਿੱਤਾ ਤੇ ਜਿਸ ਵਾਸਤੇ ਹੁਣ ਵਿਰੋਧਤਾ ਕਰਨੀ, ਸਿਆਸੀ ਵਿਰੋਧਤਾ ਕਰਨੀ ਤਾਂ ਲਾਜ਼ਮੀ ਹੋ ਜਾਵੇਗੀ। ਜਿੱਤ ਹਾਸਲ ਕਰਨ ਦੇ ਵਾਸਤੇ ਕਾਂਗਰਸ ਨੂੰ ਇੰਨਾ ਜ਼ਰੂਰ ਕਰਨਾ ਪਵੇਗਾ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ ਬਲਕੌਰ ਸਿੰਘ ਦੇ ਵਾਸਤੇ ਔਰ ਕੀ ਪਰਿਵਾਰ ਦੇ ਨਾਲ ਸੱਚੀ ਦੇ ਵਿੱਚ ਗੇਮ ਖੇਡ ਦਿੱਤੀ ਗਈ ਜਾਂ ਫਿਰ ਪ੍ਰੋਗਰਾਮ ਕੁਝ ਹੋਰ ਹੈ, ਅੱਜ ਮੀਟਿੰਗ ਤੋਂ ਬਾਅਦ ਸਪਸ਼ਟ ਹੋ ਜਾਵੇਗਾ ਕਿ ਆਖਿਰਕਾਰ ਬਲਕੌਰ ਸਿੰਘ ਦਾ ਰੋਸਾ ਸਹੀ ਹੈ ਜਾਂ ਗਲਤ, ਜਾਂ ਫਿਰ ਇਸ ਸੀਟ ਨੂੰ ਲੈ ਕੇ ਅਸਲ ਦੇ ਵਿੱਚ ਉਹਨਾਂ ਦੇ ਨਾਲ ਧੋਖਾ ਕਰ ਦਿੱਤਾ ਗਿਆ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.